ਕੀ ਹੁਣ ਬਿਕਰਮ ਸਿੰਘ ਮਜੀਠੀਏ ਦੇ ਘਰ ਵੀ ਢਹਿਣਗੇ? ਘਰ ਤੋਂ ਭਾਵ ਕਿ ਉਹਨਾਂ ਦੇ ਤਿੰਨ ਘਰ ਤਾਂ ਸਾਨੂੰ ਪਤਾ ਹੈ ਕਿ ਇੱਕ ਚੰਡੀਗੜ੍ਹ 'ਚ ਹੈ, ਇੱਕ ਰਣਜੀਤ ਐਵਨਿਊ 'ਚ ਹੈ ਤੇ ਇੱਕ ਉਹਨਾਂ ਦਾ ਜੱਦੀ ਘਰ ਮਜੀਠਾ ਦੇ ਵਿੱਚ ਹੈ। ਤਾਂ ਹੁਣ ਸਵਾਲ ਲੋਕਾਂ ਦਾ ਇਹ ਉੱਠ ਖੜਿਆ ਕਿ ਕੀ ਮਜੀਠੀਏ ਦੇ ਘਰ ਵੀ ਢਹਿਣਗੇ? ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਇਹ ਪ੍ਰਚਾਰ ਕਰ ਰਹੀ ਹੈ ਕਿ ਜਿਹੜੇ ਨਸ਼ਾ ਵੇਚਦੇ ਆ ਅਸੀਂ ਉਹਨਾਂ ਦੇ ਘਰ ਢਾਉਣੇ ਆ, ਤੇ ਹੁਣ ਕੱਲ੍ਹ ਦਾ ਇਹ ਪ੍ਰਚਾਰ ਚੱਲ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਅਸੀਂ ਨਸ਼ੇ ਕਰਕੇ ਫੜਿਆ, ਉਹਦੇ ਨਸ਼ਾ ਤਸਕਰ ਹੈ, ਵੱਡਾ ਵੱਡਾ ਮਗਰਮੱਛ ਹੈ, ਤੇ ਹੁਣ ਉਹਦੇ ਤੇ ਕਾਰਵਾਈ ਅਮਲ 'ਚ ਲਿਆਂਦੀ ਹੈ। ਪਰ ਇੱਥੇ ਇਹ ਗੱਲ ਜ਼ਰੂਰ ਦੱਸ ਦਈਏ ਕਿ ਜਿਹੜੀ ਐਫ ਆਈ ਆਰ ਹੈ, ਜੋ ਪਰਚਾ ਦਰਜ ਹੋਇਆ, ਉਹ ਹੋਇਆ ਆਮਦਨ ਤੋਂ ਵੱਧ ਸਰੋਤਾਂ ਦਾ, ਮਤਲਬ ਆਮਦਨ ਤੋਂ ਵੱਧ ਜਾਇਦਾਦ ਦਾ ਜਾਂ ਪੈਸੇ ਦਾ ਹੋਣ ਦਾ। ਉਹਦੇ ਵਿੱਚ ਨਸ਼ੇ ਨੂੰ ਲੈ ਕੇ ਕੋਈ ਮਾਮਲਾ ਨਹੀਂ ਹੈ, ਧਾਰਾ ਨਹੀਂ ਹੈ। ਇਹ ਗੱਲ ਦੀ ਪੁਸ਼ਟੀ ਸਰਕਾਰੀ ਵਕੀਲ ਵੀ ਕਰ ਚੁੱਕਿਆ। ਉਹਨਾਂ ਨੇ ਕਿਹਾ ਕਿ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਹੈ ਉਹਦਾ ਇਹ ਮਾਮਲਾ ਹੈ। ਪਰ ਉੱਥੇ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਇਹ ਜਾਇਦਾਦ ਨਸ਼ੇ ਨਾਲ ਬਣਾਈ ਹੈ, ਪਰ ਐਫ ਆਈ ਆਰ ਦੇ ਵਿੱਚ ਇਸ ਤਰੀਕੇ ਦੇ ਨਾਲ ਨਹੀਂ ਹੈ, ਕਿਉਂਕਿ ਉਹ 'ਚ ਕਈ ਚੀਜ਼ਾਂ ਉਲਝਣਬਾਜ਼ੀ 'ਚ ਸਰਕਾਰ ਪੈ ਸਕਦੀ ਹੈ। ਪਰ ਜਿਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ, ਸਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਸੀ, ਜਗਦੀਸ਼ ਭੋਲੇ ਨੇ ਵੀ ਉਹਦਾ ਨਾਂ ਲਿਆ, ਚਰਚਾਵਾਂ ਵੀ ਰਹੀਆਂ। ਪਰ ਕੀ ਹੁਣ ਸਰਕਾਰ ਇਹ ਜੁਰਤ ਦਿਖਾਵੇਗੀ ਕਿ ਉਹਦੀਆਂ ਜਿਹੜੀਆਂ ਘਰ ਹੈ, ਕੋਠੀਆਂ, ਜਾਇਦਾਦਾਂ ਉਹਨਾਂ ਨੂੰ ਢਾਵੇਗੀ? ਇਸੇ ਤਰੀਕੇ ਨਾਲ ਅੱਜ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਸੀ ਤਾਂ ਇੱਕ ਬਜ਼ੁਰਗ ਮਿਲੇ। ਉਹ ਬਜ਼ੁਰਗ ਨੂੰ ਬਜ਼ੁਰਗ ਸਾਨੂੰ ਪੁੱਛਦੇ ਆ ਕਿ ਕੀ ਜਿਹੜਾ ਬਿਕਰਮ ਸਿੰਘ ਮਜੀਠੀਏ ਤੇ ਕਾਰਵਾਈ ਹੋਈ ਆ, ਹੁਣ ਉਹਦਾ ਵੀ ਘਰ ਢਵੇਗਾ? ਤਾਂ ਅਸੀਂ ਕਿਹਾ ਬਾਪੂ ਕਿਉਂ ਨਹੀਂ ਢਵੇਗਾ, ਸਰਕਾਰ ਸਭ ਨਾਲ ਬਰਾਬਰ ਰੱਖ ਰਹੀ ਹੈ, ਸਭ ਦੇ ਉੱਤੇ ਕਾਰਵਾਈਆਂ ਬਰਾਬਰ ਕਰ ਰਹੀ ਹੈ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਪੁੱਤਰਾ ਮੇਰੇ ਨਾਲ ਸ਼ਰਤ ਲਾ ਲਾ, ਜੁੱਤੀ ਤੇਰੀ ਤੇ ਸਿਰ ਮੇਰਾ, ਜੇ ਕਿ ਮਜੀਠੀਏ ਦੇ ਘਰ ਦੀ ਇੱਕ ਇੱਟ ਵੀ ਡਿੱਗ ਪਵੇ। ਮੈਂ ਕਿਹਾ ਬਾਪੂ ਇੰਨੇ ਕੌਨਫੀਡੈਂਸ ਨਾਲ ਕਿਉਂ ਕਹਿਣਾ? ਉਹ ਕਹਿੰਦਾ ਪੁੱਤਰਾ ਉਹਦਾ ਘਰ ਢਾਹ ਹੀ ਨਹੀਂ ਸਕਦੇ, ਉਹਦੇ ਘਰ ਦੇ ਨੇੜੇ ਹੀ ਨਹੀਂ ਜਾਣਾ। ਮੈਂ ਕਿਹਾ ਕਿਉਂ? ਕਹਿੰਦਾ ਇਹ ਪੁੱਤਰਾ ਮਾੜਿਆਂ ਦੇ ਘਰ ਢਾਉਣ ਜੋਗੇ ਆ, ਮਜੀਠੀਏ ਦੇ ਘਰ ਵੇਲੇ ਨੂੰ ਲੱਤਾਂ ਕੰਬ ਜਾਣੀਆਂ, ਕਿਉਂਕਿ ਘਰ ਅਕਸਰ ਉਹ ਕਹਿੰਦਾ ਉਹਨਾਂ ਦੇ ਢਾਏ ਗਏ ਆ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ, ਜਿਨ੍ਹਾਂ ਦੇ ਲਾਲ ਲਕੀਰ 'ਚ ਹੈ ਜਾਂ ਸ਼ਾਮਲਾਟ 'ਚ ਹੈ। ਤੇ ਮਜੀਠੀਏ ਦੇ ਘਰ ਉਹ ਕਹਿੰਦਾ ਕੋਈ ਸ਼ਾਮਲਾਟ ਦੇ ਵਿੱਚ ਨਹੀਂ ਹੈ ਤੇ ਇੱਕ ਵੀ ਇੱਟ ਨਹੀਂ ਇਹਨਾਂ ਨੇ ਸੱਟ ਸਕਣੀ। ਤਾਂ ਮੈਂ ਉਸ ਬਜ਼ੁਰਗ ਦੀ ਗੱਲ ਤੋਂ ਬਾਅਦ ਸੋਚੀ ਪੈ ਗਿਆ। ਪਰ ਮੈਂ ਇਹ ਸਵਾਲ ਹੁਣ ਸਰਕਾਰ ਨੂੰ ਕਰਨਾ ਚਾਹੁੰਦਾ ਹੈ ਕਿ ਜਿਹੜਾ ਉਹ ਬਜ਼ੁਰਗ ਨੇ ਸਵਾਲ ਕੀਤਾ ਹੈ ਕਿ ਕੀ ਬਿਕਰਮ ਸਿੰਘ ਮਜੀਠੀਏ ਦਾ ਘਰ ਤੁਸੀਂ ਢਾਹ ਸਕੋਗੇ, ਕੀ ਉਹਦੇ ਤੇ ਕਾਰਵਾਈ ਕਰ ਸਕੋਗੇ? ਤਾਂ ਇਹ ਸਵਾਲ ਹੁਣ ਸਰਕਾਰ ਤੋਂ ਹੈ। ਲੋਕਾਂ ਦੇ ਮਨ 'ਚ ਇਹ ਗੱਲ ਜ਼ਰੂਰ ਹੈ ਕਿ ਜੇਕਰ ਇਹ ਜੋ ਇਹ ਕੁਛ ਕੀਤਾ ਹੈ, ਜੇਕਰ ਇਹ ਸੱਚਮੁੱਚ ਜਿਹੜੀ ਤੁਸੀਂ ਕਾਰਵਾਈ ਕੀਤੀ ਹੈ ਡਰਾਮੇਬਾਜ਼ੀ ਨਹੀਂ, ਤਾਂ ਹੁਣ ਅਗਲੀ ਕਾਰਵਾਈ ਉਹਦੇ ਘਰ ਤੇ ਪਵੇ। ਪੀਲਾ ਪੰਜਾ ਉਹਦੇ ਜਿਹੜੇ ਘਰ ਹੈ, ਚਾਹੇ ਚੰਡੀਗੜ੍ਹ ਹੈ, ਚਾਹੇ ਉਹਦਾ ਘਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਚਾਹੇ ਮਜੀਠੇ ਦੇ ਵਿੱਚ ਹੈ, ਉਹਨਾਂ ਤੇ ਹੁਣ ਪੀਲਾ ਪੰਜਾ ਚੱਲੇ। ਪਰ ਇਹ ਹੁਣ ਚਲਾਉਣਾ ਕਿੰਨਾ ਕੁ ਸੌਖਾ ਹੈ, ਕੀ ਕੀ ਕਾਨੂੰਨੀ ਅੜਚਨ ਹੈ, ਤਾਂ ਹੁਣ ਸਰਕਾਰ ਦੱਸੇਗੀ, ਕਿਉਂਕਿ ਆਮ ਤੌਰ ਤੇ ਭਗਵੰਤ ਸਿੰਘ ਮਾਨ ਇਹ ਗੱਲ ਕੌਨਫੀਡੈਂਸ ਨਾਲ ਕਹਿੰਦੇ ਆ ਕਿ ਹੁਣ ਬਖਸ਼ਿਆ ਨਹੀਂ ਜਾਵੇਗਾ। ਬਖਸ਼ਿਆ ਇਸ ਕਰਕੇ, ਸਵਾਲ ਇਸ ਕਰਕੇ ਖੜੇ ਹੁੰਦੇ ਆ ਕਿ ਜਿਹੜਾ ਉਹਨਾਂ ਤੇ ਮਾਮਲਾ ਦਰਜ ਹੋਇਆ ਉਹ ਨਸ਼ੇ ਵਾਲਾ ਮਾਮਲਾ ਹੀ ਨਹੀਂ, ਉਹ ਮਾਮਲਾ ਹੈ ਆਮਦਨ ਤੋਂ ਵੱਧ ਜਾਇਦਾਦ ਦਾ। ਤੇ ਜੇਕਰ ਅਜਿਹੇ ਮਾਮਲੇ ਦਰਜ ਕਰਨੇ ਹੋਣ, ਪੰਜਾਬ ਦਾ ਕੋਈ ਵੀ ਆਈ ਪੀ ਐਸ ਅਫਸਰ ਨਹੀਂ ਬਚੇਗਾ, ਪੰਜਾਬ ਦਾ ਕੋਈ ਵੀ ਆਈ ਏ ਐਸ ਅਫਸਰ ਨਹੀਂ ਬਚੇਗਾ, ਪੰਜਾਬ ਦਾ ਕੋਈ ਵੀ ਪੀ ਸੀ ਐਸ, ਪੰਜਾਬ ਦਾ ਕੋਈ ਤਹਿਸੀਲਦਾਰ, ਪੰਜਾਬ ਦਾ ਕੋਈ ਵੀ ਅਜਿਹਾ ਅਫਸਰ ਨਹੀਂ ਬਚੇਗਾ ਜਿਹਦੇ ਕੋਲੇ ਆਮਦਨ ਤੋਂ ਵੱਧ ਜਾਇਦਾਦ ਨਾ ਹੋਵੇ। ਫਿਰ ਅੱਗੇ ਆ ਜਾਓ, ਆਪ ਐਮਐਲਏ ਚਾਹੇ ਕਾਂਗਰਸ ਦੇ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਜਿਹੜੇ ਆ ਅੱਗੇ ਆ ਜਾਓਗੇ ਜਿਹੜੀ ਆਮ ਆਦਮੀ ਪਾਰਟੀ ਦੇ, ਚਾਹੇ ਅਕਾਲੀ ਦਲ ਦੇ, ਸਾਰੇ ਐਮਐਲਏਆਂ ਦੀ ਜਾਇਦਾਦ ਚੈੱਕ ਕਰਾ ਲਓ, ਇਹ ਚੀਜ਼ ਉਹਨਾਂ 'ਚ ਵੀ ਨਿਕਲੇਗੀ। ਆਮ ਆਦਮੀ ਪਾਰਟੀ ਦੇ ਬੜੇ ਐਮਐਲਏ ਨੇ ਜਿਹੜੇ ਹੁਣ ਕੋਠੀਆਂ ਪਾ ਰਹੇ ਨੇ, ਜਿਹੜੇ ਹੁਣ ਚੰਗੀਆਂ ਗੱਡੀਆਂ 'ਚ ਘੁੰਮ ਰਹੇ ਨੇ, ਤਾਂ ਉਹਨਾਂ ਤੋਂ ਵੀ ਇਹ ਪੁੱਛਣ ਦਾ ਬਣਦਾ ਕਿ ਬੇਸ਼ੱਕ ਉਹ ਇਹ ਕਹਿਣ ਕਿ ਅਸੀਂ ਲੋਨ ਤੇ ਲਏ ਆ, ਪਰ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜਦੋਂ ਬੰਦਾ ਆਪਦੀ ਤਨਖਾਹ ਤੋਂ ਚਾਰ ਚਾਰ, ਮਤਲਬ ਉਸ ਦੀ ਕਿਸ਼ਤ ਕੱਢਣ ਤੋਂ ਵੀ ਚਾਰ ਚਾਰ ਗੁਣਾ ਮਹਿੰਗੀਆਂ ਗੱਡੀਆਂ, ਮਹਿੰਗੀਆਂ ਕੋਠੀਆਂ ਪਾਉਂਦਾ ਹੈ, ਚੰਗੀ ਲਗਜ਼ਰੀ ਲਾਈਫ ਜਿਉਂਦਾ, ਤਾਂ ਫਿਰ ਉਹ ਪੈਸਾ ਕਿੱਥੋਂ ਆਇਆ? ਸੋ ਇਸ ਤਰੀਕੇ ਨਾਲ ਜਿਹਦੇ ਮਰਜ਼ੀ ਪਰਚਾ ਦੇ ਦਿੱਤਾ ਜਾ ਸਕਦਾ, ਪਰ ਮਜੀਠੀਆ ਤੇ ਪਰਚਾ ਦਿੱਤਾ ਸਰਕਾਰ ਨੇ ਕੋਈ ਸੋਚ ਸਮਝ ਕੇ ਤਿਆਰੀ ਕਰਕੇ ਦਿੱਤਾ ਹੋਊਗਾ, ਜਿਵੇਂ ਸਰਕਾਰ ਕਹਿ ਰਹੀ ਹੈ। ਪਰ ਸਾਡਾ ਸਵਾਲ ਇੱਥੇ ਹੈ ਕਿ ਕੀ ਹੁਣ ਬਿਕਰਮ ਮਜੀਠੀਆ ਦੇ ਘਰ ਤੇ ਬੁਲਡੋਜ਼ਰ ਚੱਲੇਗਾ? ਕੀ ਉਹਦੇ ਘਰ ਦੇ ਉੱਤੇ ਕਾਰਵਾਈ ਪਵੇਗੀ, ਜਾਂ ਇਹ ਕਾਰਵਾਈਆਂ ਸਿਰਫ ਉਹਨਾਂ ਤੇ ਪਾਉਣ ਯੋਗੇ ਨੇ ਜਿਹੜੀਆਂ ਲਾਲ ਲਕੀਰ ਦੇ ਅੰਦਰ ਆਉਂਦੀਆਂ, ਜਿਹੜੀਆਂ ਨਗਰ ਕੌਂਸਲ ਜਿਨ੍ਹਾਂ ਦੇ ਕੋਈ ਰਿਕਾਰਡ ਨਹੀਂ, ਜਿਹੜੇ ਕੋਈ ਨਜਾਇਜ਼ ਕਬਜ਼ੇ ਆ, ਸਿਰਫ ਉੱਥੋਂ ਤੱਕ? ਜਿਵੇਂ ਕਹਿੰਦੇ ਆ ਕਿ ਵੱਡੇ ਮਗਰਮੱਛ ਇਸ ਤੋਂ ਪਹਿਲਾਂ ਘਰ ਢਾਏ ਆ, ਸਭ ਤੋਂ ਵੱਡਾ ਮਗਰਮੱਛ ਜੇ ਤੁਸੀਂ ਹੁਣ ਕਹਿ ਰਹੇ ਹੋ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਕਹਿ ਰਹੇ ਹੋ, ਢਾਹ ਦਿਓ ਫਿਰ ਇਹਦੀ ਕੋਠੀ ਵੀ। ਅਸੀਂ ਤਾਂ ਕਈ ਬੰਦਿਆਂ ਦੇ ਨਾਂ ਪਹਿਲਾਂ ਰਹੇ ਆ, ਰਾਣੋ ਬੀਬੀ ਜਿਹੜੀ ਆ ਥਾਰ ਵਾਲੀ, ਉਸ ਤੋਂ ਪਹਿਲਾਂ ਰਾਜਜੀਤ, ਇੰਦਰਜੀਤ, ਮਤਲਬ ਕਈ ਤਰ੍ਹਾਂ ਦੇ ਨਾਂ ਜਿਹੜੇ ਤੁਹਾਡੇ ਸਾਹਮਣੇ ਆ, ਪਰ ਉਹਨਾਂ ਤੇ ਕਾਰਵਾਈ ਕਦੋਂ ਕਰੋਗੇ? ਉਸੇ ਤਰੀਕੇ ਦੀ ਕਾਰਵਾਈ ਜੇਕਰ ਬਿਕਰਮ ਮਜੀਠੀਆ ਤੇ ਹੋ ਜੇ ਤਾਂ ਪੰਜਾਬੀਆਂ ਨੂੰ ਵਾਕਈ ਪਤਾ ਲੱਗ ਜਾਵੇ ਕਿ ਤੁਹਾਡੀ ਪਾਲਿਸੀ ਦੋਗਲੀ ਨਹੀਂ, ਤੁਹਾਡੀ ਪਾਲਿਸੀ ਇੱਕੋ ਜਿਹੀ ਹੈ ਤੇ ਉਹ ਕਾਰਵਾਈ ਤੁਸੀਂ ਕਰ ਰਹੇ ਹੋ। ਕੀ ਹੁਣ ਬਿਕਰਮ ਸਿੰਘ ਮਜੀਠੀਏ ਦੇ ਘਰ ਵੀ ਢਹਿਣਗੇ? ਘਰ ਤੋਂ ਭਾਵ ਕਿ ਉਹਨਾਂ ਦੇ ਤਿੰਨ ਘਰ ਤਾਂ ਸਾਨੂੰ ਪਤਾ ਹੈ ਕਿ ਇੱਕ ਚੰਡੀਗੜ੍ਹ 'ਚ ਹੈ, ਇੱਕ ਰਣਜੀਤ ਐਵਨਿਊ 'ਚ ਹੈ ਤੇ ਇੱਕ ਉਹਨਾਂ ਦਾ ਜੱਦੀ ਘਰ ਮਜੀਠਾ ਦੇ ਵਿੱਚ ਹੈ। ਤਾਂ ਹੁਣ ਸਵਾਲ ਲੋਕਾਂ ਦਾ ਇਹ ਉੱਠ ਖੜਿਆ ਕਿ ਕੀ ਮਜੀਠੀਏ ਦੇ ਘਰ ਵੀ ਢਹਿਣਗੇ? ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਇਹ ਪ੍ਰਚਾਰ ਕਰ ਰਹੀ ਹੈ ਕਿ ਜਿਹੜੇ ਨਸ਼ਾ ਵੇਚਦੇ ਆ ਅਸੀਂ ਉਹਨਾਂ ਦੇ ਘਰ ਢਾਉਣੇ ਆ, ਤੇ ਹੁਣ ਕੱਲ ਦਾ ਇਹ ਪ੍ਰਚਾਰ ਚੱਲ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਅਸੀਂ ਨਸ਼ੇ ਕਰਕੇ ਫੜਿਆ, ਉਹਦੇ ਨਸ਼ਾ ਤਸਕਰ ਹੈ, ਵੱਡਾ ਵੱਡਾ ਮਗਰਮੱਛ ਹੈ, ਤੇ ਹੁਣ ਉਹਦੇ ਤੇ ਕਾਰਵਾਈ ਅਮਲ 'ਚ ਲਿਆਂਦੀ ਹੈ। ਪਰ ਇੱਥੇ ਇਹ ਗੱਲ ਜ਼ਰੂਰ ਦੱਸ ਦਈਏ ਕਿ ਜਿਹੜੀ ਐਫ ਆਈ ਆਰ ਹੈ, ਜੋ ਪਰਚਾ ਦਰਜ ਹੋਇਆ, ਉਹ ਹੋਇਆ ਆਮਦਨ ਤੋਂ ਵੱਧ ਸਰੋਤਾਂ ਦਾ, ਮਤਲਬ ਆਮਦਨ ਤੋਂ ਵੱਧ ਜਾਇਦਾਦ ਦਾ ਜਾਂ ਪੈਸੇ ਦਾ ਹੋਣ ਦਾ। ਉਹਦੇ ਵਿੱਚ ਨਸ਼ੇ ਨੂੰ ਲੈ ਕੇ ਕੋਈ ਮਾਮਲਾ ਨਹੀਂ ਹੈ, ਧਾਰਾ ਨਹੀਂ ਹੈ। ਇਹ ਗੱਲ ਦੀ ਪੁਸ਼ਟੀ ਸਰਕਾਰੀ ਵਕੀਲ ਵੀ ਕਰ ਚੁੱਕਿਆ। ਉਹਨਾਂ ਨੇ ਕਿਹਾ ਕਿ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਹੈ ਉਹਦਾ ਇਹ ਮਾਮਲਾ ਹੈ। ਪਰ ਉੱਥੇ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਇਹ ਜਾਇਦਾਦ ਨਸ਼ੇ ਨਾਲ ਬਣਾਈ ਹੈ, ਪਰ ਐਫ ਆਈ ਆਰ ਦੇ ਵਿੱਚ ਇਸ ਤਰੀਕੇ ਦੇ ਨਾਲ ਨਹੀਂ ਹੈ, ਕਿਉਂਕਿ ਉਹ 'ਚ ਕਈ ਚੀਜ਼ਾਂ ਉਲਝਣਬਾਜ਼ੀ 'ਚ ਸਰਕਾਰ ਪੈ ਸਕਦੀ ਹੈ। ਪਰ ਜਿਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ, ਸਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਸੀ, ਜਗਦੀਸ਼ ਭੋਲੇ ਨੇ ਵੀ ਉਹਦਾ ਨਾਂ ਲਿਆ, ਚਰਚਾਵਾਂ ਵੀ ਰਹੀਆਂ। ਪਰ ਕੀ ਹੁਣ ਸਰਕਾਰ ਇਹ ਜੁਰਤ ਦਿਖਾਵੇਗੀ ਕਿ ਉਹਦੀਆਂ ਜਿਹੜੀਆਂ ਘਰ ਹੈ, ਕੋਠੀਆਂ, ਜਾਇਦਾਦਾਂ ਉਹਨਾਂ ਨੂੰ ਢਾਵੇਗੀ?
ਇਸੇ ਤਰੀਕੇ ਨਾਲ ਅੱਜ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਸੀ ਤਾਂ ਇੱਕ ਬਜ਼ੁਰਗ ਮਿਲੇ। ਉਹ ਬਜ਼ੁਰਗ ਨੂੰ ਬਜ਼ੁਰਗ ਸਾਨੂੰ ਪੁੱਛਦੇ ਆ ਕਿ ਕੀ ਜਿਹੜਾ ਬਿਕਰਮ ਸਿੰਘ ਮਜੀਠੀਏ ਤੇ ਕਾਰਵਾਈ ਹੋਈ ਆ, ਹੁਣ ਉਹਦਾ ਵੀ ਘਰ ਢਵੇਗਾ? ਤਾਂ ਅਸੀਂ ਕਿਹਾ ਬਾਪੂ ਕਿਉਂ ਨਹੀਂ ਢਵੇਗਾ, ਸਰਕਾਰ ਸਭ ਨਾਲ ਬਰਾਬਰ ਰੱਖ ਰਹੀ ਹੈ, ਸਭ ਦੇ ਉੱਤੇ ਕਾਰਵਾਈਆਂ ਬਰਾਬਰ ਕਰ ਰਹੀ ਹੈ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਪੁੱਤਰਾ ਮੇਰੇ ਨਾਲ ਸ਼ਰਤ ਲਾ ਲਾ, ਜੁੱਤੀ ਤੇਰੀ ਤੇ ਸਿਰ ਮੇਰਾ, ਜੇ ਕਿ ਮਜੀਠੀਏ ਦੇ ਘਰ ਦੀ ਇੱਕ ਇੱਟ ਵੀ ਡਿੱਗ ਪਵੇ। ਮੈਂ ਕਿਹਾ ਬਾਪੂ ਇੰਨੇ ਕੌਨਫੀਡੈਂਸ ਨਾਲ ਕਿਉਂ ਕਹਿਣਾ? ਉਹ ਕਹਿੰਦਾ ਪੁੱਤਰਾ ਉਹਦਾ ਘਰ ਢਾਹ ਹੀ ਨਹੀਂ ਸਕਦੇ, ਉਹਦੇ ਘਰ ਦੇ ਨੇੜੇ ਹੀ ਨਹੀਂ ਜਾਣਾ। ਮੈਂ ਕਿਹਾ ਕਿਉਂ? ਕਹਿੰਦਾ ਇਹ ਪੁੱਤਰਾ ਮਾੜਿਆਂ ਦੇ ਘਰ ਢਾਉਣ ਜੋਗੇ ਆ, ਮਜੀਠੀਏ ਦੇ ਘਰ ਵੇਲੇ ਨੂੰ ਲੱਤਾਂ ਕੰਬ ਜਾਣੀਆਂ, ਕਿਉਂਕਿ ਘਰ ਅਕਸਰ ਉਹ ਕਹਿੰਦਾ ਉਹਨਾਂ ਦੇ ਢਾਏ ਗਏ ਆ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ, ਜਿਨ੍ਹਾਂ ਦੇ ਲਾਲ ਲਕੀਰ 'ਚ ਹੈ ਜਾਂ ਸ਼ਾਮਲਾਟ 'ਚ ਹੈ। ਤੇ ਮਜੀਠੀਏ ਦੇ ਘਰ ਉਹ ਕਹਿੰਦਾ ਕੋਈ ਸ਼ਾਮਲਾਟ ਦੇ ਵਿੱਚ ਨਹੀਂ ਹੈ ਤੇ ਇੱਕ ਵੀ ਇੱਟ ਨਹੀਂ ਇਹਨਾਂ ਨੇ ਸੱਟ ਸਕਣੀ। ਤਾਂ ਮੈਂ ਉਸ ਬਜ਼ੁਰਗ ਦੀ ਗੱਲ ਤੋਂ ਬਾਅਦ ਸੋਚੀ ਪੈ ਗਿਆ, ਪਰ ਮੈਂ ਇਹ ਸਵਾਲ ਹੁਣ ਸਰਕਾਰ ਨੂੰ ਕਰਨਾ ਚਾਹੁੰਦਾ ਹੈ ਕਿ ਜਿਹੜਾ ਉਹ ਬਜ਼ੁਰਗ ਨੇ ਸਵਾਲ ਕੀਤਾ ਹੈ ਕਿ ਕੀ ਬਿਕਰਮ ਸਿੰਘ ਮਜੀਠੀਏ ਦਾ ਘਰ ਤੁਸੀਂ ਢਾਹ ਸਕੋਗੇ, ਕੀ ਉਹਦੇ ਤੇ ਕਾਰਵਾਈ ਕਰ ਸਕੋਗੇ? ਤਾਂ ਇਹ ਸਵਾਲ ਹੁਣ ਸਰਕਾਰ ਤੋਂ ਹੈ। ਲੋਕਾਂ ਦੇ ਮਨ 'ਚ ਇਹ ਗੱਲ ਜ਼ਰੂਰ ਹੈ ਕਿ ਜੇਕਰ ਇਹ ਜੋ ਇਹ ਕੁਛ ਕੀਤਾ ਹੈ, ਜੇਕਰ ਇਹ ਸੱਚਮੁੱਚ ਜਿਹੜੀ ਤੁਸੀਂ ਕਾਰਵਾਈ ਕੀਤੀ ਹੈ ਡਰਾਮੇਬਾਜ਼ੀ ਨਹੀਂ, ਤਾਂ ਹੁਣ ਅਗਲੀ ਕਾਰਵਾਈ ਉਹਦੇ ਘਰ ਤੇ ਪਵੇ। ਪੀਲਾ ਪੰਜਾ ਉਹਦੇ ਜਿਹੜੇ ਘਰ ਹੈ, ਚਾਹੇ ਚੰਡੀਗੜ੍ਹ ਹੈ, ਚਾਹੇ ਉਹਦਾ ਘਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਚਾਹੇ ਮਜੀਠੇ ਦੇ ਵਿੱਚ ਹੈ, ਉਹਨਾਂ ਤੇ ਹੁਣ ਪੀਲਾ ਪੰਜਾ ਚੱਲੇ। ਪਰ ਇਹ ਹੁਣ ਚਲਾਉਣਾ ਕਿੰਨਾ ਕੁ ਸੌਖਾ ਹੈ, ਕੀ ਕੀ ਕਾਨੂੰਨੀ ਅੜਚਨ ਹੈ, ਤਾਂ ਹੁਣ ਸਰਕਾਰ ਦੱਸੇਗੀ, ਕਿਉਂਕਿ ਆਮ ਤੌਰ ਤੇ ਭਗਵੰਤ ਸਿੰਘ ਮਾਨ ਇਹ ਗੱਲ ਕੌਨਫੀਡੈਂਸ ਨਾਲ ਕਹਿੰਦੇ ਆ ਕਿ ਹੁਣ ਬਖਸ਼ਿਆ ਨਹੀਂ ਜਾਵੇਗਾ। ਬਖਸ਼ਿਆ ਇਸ ਕਰਕੇ, ਸਵਾਲ ਇਸ ਕਰਕੇ ਖੜੇ ਹੁੰਦੇ ਆ ਕਿ ਜਿਹੜਾ ਉਹਨਾਂ ਤੇ ਮਾਮਲਾ ਦਰਜ ਹੋਇਆ ਉਹ ਨਸ਼ੇ ਵਾਲਾ ਮਾਮਲਾ ਹੀ ਨਹੀਂ, ਉਹ ਮਾਮਲਾ ਹੈ ਆਮਦਨ ਤੋਂ ਵੱਧ ਜਾਇਦਾਦ ਦਾ। ਤੇ ਜੇਕਰ ਅਜਿਹੇ ਮਾਮਲੇ ਦਰਜ ਕਰਨੇ ਹੋਣ, ਪੰਜਾਬ ਦਾ ਕੋਈ ਵੀ ਆਈਪੀਐਸ ਅਫਸਰ ਨਹੀਂ ਬਚੇਗਾ, ਪੰਜਾਬ ਦਾ ਕੋਈ ਵੀ ਆਈਏਐਸ ਅਫਸਰ ਨਹੀਂ ਬਚੇਗਾ, ਪੰਜਾਬ ਦਾ ਕੋਈ ਵੀ ਪੀਸੀਐਸ, ਪੰਜਾਬ ਦਾ ਕੋਈ ਤਹਿਸੀਲਦਾਰ, ਪੰਜਾਬ ਦਾ ਕੋਈ ਵੀ ਅਜਿਹਾ ਅਫਸਰ ਨਹੀਂ ਬਚੇਗਾ ਜਿਹਦੇ ਕੋਲੇ ਆਮਦਨ ਤੋਂ ਵੱਧ ਜਾਇਦਾਦ ਨਾ ਹੋਵੇ। ਫਿਰ ਅੱਗੇ ਆ ਜਾਓ, ਆਪ ਐਮਐਲਏ ਚਾਹੇ ਕਾਂਗਰਸ ਦੇ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਜਿਹੜੇ ਆ ਅੱਗੇ ਆ ਜਾਓਗੇ ਜਿਹੜੀ ਆਮ ਆਦਮੀ ਪਾਰਟੀ ਦੇ ਚਾਹੇ ਅਕਾਲੀ ਦਲ ਦੇ, ਸਾਰੇ ਐਮਐਲਏਆਂ ਦੀ ਜਾਇਦਾਦ ਚੈੱਕ ਕਰਾ ਲਓ, ਇਹ ਚੀਜ਼ ਉਹਨਾਂ 'ਚ ਵੀ ਨਿਕਲੇਗੀ। ਆਮ ਆਦਮੀ ਪਾਰਟੀ ਦੇ ਬੜੇ ਐਮਐਲਏ ਨੇ ਜਿਹੜੇ ਹੁਣ ਕੋਠੀਆਂ ਪਾ ਰਹੇ ਨੇ, ਜਿਹੜੇ ਹੁਣ ਚੰਗੀਆਂ ਗੱਡੀਆਂ 'ਚ ਘੁੰਮ ਰਹੇ ਨੇ, ਤਾਂ ਉਹਨਾਂ ਤੋਂ ਵੀ ਇਹ ਪੁੱਛਣ ਦਾ ਬਣਦਾ ਕਿ ਬੇਸ਼ੱਕ ਉਹ ਇਹ ਕਹਿਣ ਕਿ ਅਸੀਂ ਲੋਨ ਤੇ ਲਏ ਆ, ਪਰ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜਦੋਂ ਬੰਦਾ ਆਪਦੀ ਤਨਖਾਹ ਤੋਂ ਚਾਰ ਚਾਰ, ਮਤਲਬ ਉਸ ਦੀ ਕਿਸ਼ਤ ਕੱਢਣ ਤੋਂ ਵੀ ਚਾਰ ਚਾਰ ਗੁਣਾ ਮਹਿੰਗੀਆਂ ਗੱਡੀਆਂ, ਮਹਿੰਗੀਆਂ ਕੋਠੀਆਂ ਪਾਉਂਦਾ ਹੈ, ਚੰਗੀ ਲਗਜ਼ਰੀ ਲਾਈਫ ਜਿਉਂਦਾ, ਤਾਂ ਫਿਰ ਉਹ ਪੈਸਾ ਕਿੱਥੋਂ ਆਇਆ? ਸੋ ਇਸ ਤਰੀਕੇ ਨਾਲ ਜਿਹਦੇ ਮਰਜ਼ੀ ਪਰਚਾ ਦੇ ਦਿੱਤਾ ਜਾ ਸਕਦਾ, ਪਰ ਮਜੀਠੀਆ ਤੇ ਪਰਚਾ ਦਿੱਤਾ ਸਰਕਾਰ ਨੇ ਕੋਈ ਸੋਚ ਸਮਝ ਕੇ ਤਿਆਰੀ ਕਰਕੇ ਦਿੱਤਾ ਹੋਊਗਾ, ਜਿਵੇਂ ਸਰਕਾਰ ਕਹਿ ਰਹੀ ਹੈ। ਪਰ ਸਾਡਾ ਸਵਾਲ ਇੱਥੇ ਹੈ ਕਿ ਕੀ ਹੁਣ ਬਿਕਰਮ ਮਜੀਠੀਆ ਦੇ ਘਰ ਤੇ ਬੁਲਡੋਜ਼ਰ ਚੱਲੇਗਾ, ਕੀ ਉਹਦੇ ਘਰ ਦੇ ਉੱਤੇ ਕਾਰਵਾਈ ਪਵੇਗੀ, ਜਾਂ ਇਹ ਕਾਰਵਾਈਆਂ ਸਿਰਫ ਉਹਨਾਂ ਤੇ ਪਾਉਣ ਜੋਗੇ ਨੇ ਜਿਹੜੀਆਂ ਲਾਲ ਲਕੀਰ ਦੇ ਅੰਦਰ ਆਉਂਦੀਆਂ, ਜਿਹੜੀਆਂ ਨਗਰ ਕੌਂਸਲ ਜਿਨ੍ਹਾਂ ਦੇ ਕੋਈ ਰਿਕਾਰਡ ਨਹੀਂ, ਜਿਹੜੇ ਕੋਈ ਨਜਾਇਜ਼ ਕਬਜ਼ੇ ਆ, ਸਿਰਫ ਉੱਥੋਂ ਤੱਕ। ਜਿਵੇਂ ਕਹਿੰਦੇ ਆ ਕਿ ਵੱਡੇ ਮਗਰਮੱਛ ਇਸ ਤੋਂ ਪਹਿਲਾਂ ਘਰ ਢਾਏ ਆ, ਸਭ ਤੋਂ ਵੱਡਾ ਮਗਰਮੱਛ ਜੇ ਤੁਸੀਂ ਹੁਣ ਕਹਿ ਰਹੇ ਹੋ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਕਹਿ ਰਹੇ ਹੋ।
ਢਾਹ ਦਿਓ ਫਿਰ ਇਹਦੀ ਕੋਠੀ ਵੀ। ਅਸੀਂ ਤਾਂ ਕਈ ਬੰਦਿਆਂ ਦੇ ਨਾਂ ਪਹਿਲਾਂ ਰਹੇ ਆ, ਰਾਣੋ ਬੀਬੀ ਜਿਹੜੀ ਆ ਥਾਰ ਵਾਲੀ, ਉਸ ਤੋਂ ਪਹਿਲਾਂ ਰਾਜਜੀਤ, ਇੰਦਰਜੀਤ, ਮਤਲਬ ਕਈ ਤਰ੍ਹਾਂ ਦੇ ਨਾਂ ਜਿਹੜੇ ਤੁਹਾਡੇ ਸਾਹਮਣੇ ਆ, ਪਰ ਉਹਨਾਂ ਤੇ ਕਾਰਵਾਈ ਕਦੋਂ ਕਰੋਗੇ? ਉਸੇ ਤਰੀਕੇ ਦੀ ਕਾਰਵਾਈ ਜੇਕਰ ਬਿਕਰਮ ਮਜੀਠੀਆ ਤੇ ਹੋ ਜੇ ਤਾਂ ਪੰਜਾਬੀਆਂ ਨੂੰ ਵਾਕਈ ਪਤਾ ਲੱਗ ਜਾਵੇ ਕਿ ਤੁਹਾਡੀ ਪਾਲਿਸੀ ਦੋਗਲੀ ਨਹੀਂ, ਤੁਹਾਡੀ ਪਾਲਿਸੀ ਇੱਕੋ ਜਿਹੀ ਹੈ ਤੇ ਉਹ ਕਾਰਵਾਈ ਤੁਸੀਂ ਕਰ ਰਹੇ ਹੋ।